ਕਰਨੀ ਸੀ, ਪਰ ਥੋੜਾ ਹੋ ਗਿਆ ਸਮਾਂ। ਹੁਣ ਬੜੇ ਧਿਆਨ ਨਾਲ ਗੱਲ ਸੁਣ ਲਓ। ਅਖੀਰ ਤੇ ਮੈਂ ਤੁਹਾਨੂੰ ਇੱਕ ਚੀਜ਼ ਇਹਦੀ ਸਾਰੀ ਸਮਾਪਤ ਕਰਨ ਲੱਗਾ। ਹੁਣ ਦੱਸੋ ਵੀ ਦਿਮਾਗ ਤੇਜ਼ ਕਰਨਾ ਚਾਹੁੰਦਾ ਹਰ ਕੋਈ ਕਿ ਨਹੀਂ ਕਰਨਾ ਚਾਹੁੰਦਾ? ਆਵਾਜ਼ ਨਹੀਂ ਆਈ। ਤੁਸੀਂ ਆਪਣਾ ਦਿਮਾਗ ਤੇਜ਼ ਕਰਨਾ ਚਾਹੁੰਦੇ ਹੋ? ਤੇ ਮੈਨੂੰ ਦੱਸੋ ਵੀ ਦਿਮਾਗ ਧੱਕੇ ਖਾ ਕੇ ਤੇਜ਼ ਹੁੰਦਾ ਕਿ ਬਦਾਮ ਖਾ ਕੇ? ਆਵਾਜ਼ ਨਹੀਂ ਆਈ। ਫਿਰ ਮੈਮ ਨੂੰ ਮੈਂ ਕਹਾਂ ਵੀ ਇੱਕ ਪੀਰੀਅਡ ਰੱਖਣ ਧੱਕੇ ਮਾਰਨ ਦਾ ਤੇ ਇੱਕ ਦੂਜੇ ਨੂੰ ਧੱਕੇ ਮਾਰਿਆ ਕਰੋ, ਫਿਰ ਦਿਮਾਗ ਤੇਜ਼ ਹੋ ਜਾਏਗਾ? ਨਹੀਂ। ਦਿਮਾਗ ਤੇਜ਼ ਹੋਣਾ ਸਰ ਨੇ ਸਮਝਾਇਆ ਵਰਤ ਕੇ। ਕਿੱਦਾਂ ਹੋਣਾ ਵਾ? ਪਰ ਅਸੀਂ ਦਿਮਾਗ ਵਰਤਦੇ ਨਹੀਂ, ਅਸੀਂ ਟੀਵੀ ਤੇ ਮੋਬਾਈਲ ਦੇ ਵਿੱਚ ਜੋ ਦੇਖਦੇ ਹਾਂ ਉਹੀ ਆਪਣੀ ਜ਼ਿੰਦਗੀ ਢਾਲ ਲੈਂਦੇ ਹਾਂ। ਸੋ ਅੱਜ ਤੋਂ ਬਾਅਦ ਅਸੀਂ ਇੱਕ ਗੱਲ ਚੇਤਾ ਰੱਖਣੀ, ਬੋਲੋ ਸੋਚ ਬਦਲੀਏ ਸੰਸਾਰ ਬਦਲ ਜਾਏਗਾ। ਸੋ ਬੀਬੀ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇਹ ਧੀਆਂ ਚੜ੍ਹਦੀ ਕਲਾ ਵਿੱਚ ਹੈਗੀਆਂ ਨੇ ਤੇ ਸਦਾ ਹੀ ਰਹਿਣਗੀਆਂ। ਉਹ ਸਾਨੂੰ ਇਸ ਕਾਲਜ ਤੇ ਮਾਣ ਹੈ ਵੀ ਸਭ ਤੋਂ ਵੱਧ ਵਿਦਿਆਰਥੀ ਇਸ ਬੱਚੇ Sehaj Paath ਦੇ ਭੋਗ ਪਾਉਂਦੇ ਨੇ। ਤੇ ਅਸੀਂ ਕੋਸ਼ਿਸ਼ ਕਰਨੀ ਵੀ ਤਿੰਨ ਸੌ ਪੰਜਾਹ ਸਾਲਾਂ ਤੇ ਸਾਡੇ ਇਸ ਕਾਲਜ ਦੇ ਸਕੂਲ ਦੇ ਤਿੰਨ ਸੌ ਪੰਜਾਹ ਬੱਚੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਕੇ ਸ਼ਲੋਕ ਮਹੱਲਾ ਨਾਵਾਂ ਦੇ ਜਦੋਂ ਪਾਠ ਕਰਨਗੇ ਤੇ ਲਾਗੇ ਲਾਗੇ ਤਿੰਨ ਸੌ ਪੰਜਾਹ ਪਿੰਡਾਂ ਦੇ ਵਿੱਚੋਂ ਸੰਗਤ ਆਏਗੀ ਤੇ ਚੜ੍ਹਦੀ ਕਲਾ ਹੋਏਗੀ, ਸੱਚੀ ਮੁੱਚੀ ਉਹ ਮਨਾਇਆ ਜਾਏਗਾ। ਸੋ ਇਸ ਕਾਲਜ ਦੇ ਉੱਤੋਂ ਦੋ ਢਾਈ ਸੌ ਪਰਿਵਾਰ ਜਾਂਦਾ ਹੈ। ਇਹ ਜਿਹੜਾ ਚਵਰਕਾ ਦੇਣਾ ਹੈ ਮੈਮ, ਤੁਸੀਂ ਆਪਣੇ ਕੋਲ ਰੱਖ ਲਓ ਤੇ ਕੋਸ਼ਿਸ਼ ਕਰਨੀ ਵੀ ਹਰ ਪਿੰਡ ਵਿੱਚ ਇਹ ਲੱਗਾ ਹੋਣਾ ਚਾਹੀਦਾ ਹੈ। ਇਹਦੇ 'ਚ ਬੜਾ ਕੁਝ ਲਿਖਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ।